ਮਿੱਠ ਬੋਲੜੇ ਸੁਭਾਅ ਵੀ ਕਦੇ ਨਾਰਾਜ਼ ਹੋ ਜਾਂਦੇ ਨੇ, ਸੁਰੀਲੇ ਸਾਜ਼ ਵੀ ਕਦੇ ਬੇਆਵਾਜ਼ ਹੋ ਜਾਂਦੇ ਨੇ। ਜਦੋਂ ਹਰਾਉਣ ਤੇ ਆਵੇ ਕਿਸਮਤ ਬੰਦੇ ਨੂੰ, ਲਿਹਾਜ਼ ਵਾਲੇ ਵੀ ਉਦੋਂ ਬੇਲਿਹਾਜ਼ ਹੋ ਜਾਂਦੇ ਨੇ। ਹੋ ਕਦੇ ਟਿਕਦੇ ਨੇ ਤਾਜ ਭਿਖਾਰੀਆਂ ਦੇ ਸਿਰਾਂ ਉੱਤੇ, ਕਦੇ ਟਿਕਦੇ ਨੇ ਤਾਜ ਭਿਖਾਰੀਆਂ ਦੇ ਸਿਰਾਂ ਉੱਤੇ। ਤਾਜਾਂ ਵਾਲੇ ਵੀ ਕਦੇ ਬੇਤਾਜ ਹੋ ਜਾਂਦੇ ਨੇ, ਤਾਜਾਂ ਵਾਲੇ ਵੀ ਕਦੇ ਬੇਤਾਜ ਹੋ ਜਾਂਦੇ ਨੇ। ਹੋਇਆ ਸ਼ੇਰ ਪੰਜਾਬ ਦਾ ਜੱਗ ਪਿਆ ਕੁਹਾਰਾ। ਹੋਇਆ ਸ਼ੇਰ ਪੰਜਾਬ ਦਾ ਜੱਗ ਪਿਆ ਕੁਹਾਰਾ। ਓ ਰੋਂਦੇ ਰਾਜੇ ਰਾਣੀਆਂ, ਰੋਂਦਾ ਜੱਗ ਸਾਰਾ।
ਰੋਈ ਧਰਤ ਪੰਜਾਬ ਦੀ, ਕਹੇ ਹਾਏ ਸਰਦਾਰਾ। ਰੋਈ ਧਰਤ ਪੰਜਾਬ ਦੀ, ਕਹੇ ਹਾਏ ਸਰਦਾਰਾ। ਓ ਸੁੰਞੇ ਮਹਿਲ ਅਟਾਰੀਆਂ, ਛੱਡ ਗਿਆ ਵਣਜਾਰਾ। ਹੋ ਸੁੰਞੇ ਮਹਿਲ ਅਟਾਰੀਆਂ, ਸੁੰਞੇ ਮਹਿਲ ਅਟਾਰੀਆਂ, ਛੱਡ ਗਿਆ ਵਣਜਾਰਾ।
ਸੁੰਞੇ ਮਹਿਲ ਅਟਾਰੀਆਂ ਛੱਡ ਗਿਆ ਵਣਜਾਰਾ। ਓ ਡੁੱਬਾ ਸੂਰਜ ਹਿੰਦ ਦਾ, ਟੁੱਟਾ ਜਿੰਦ ਤਾਰਾ। ਡੁੱਬਾ ਸੂਰਜ ਹਿੰਦ ਦਾ, ਟੁੱਟਾ ਜਿੰਦ ਤਾਰਾ। ਓ ਪੱਛਮ ਚਾਨਣ ਹੋ ਗਿਆ, ਪੂਰਬ ਅੰਧਿਆਰਾ। ਪੱਛਮ ਚਾਨਣ ਹੋ ਗਿਆ, ਪੂਰਬ ਅੰਧਿਆਰਾ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੁਸੀਂ ਸਿਫਤਾਂ ਸਰਵਣ ਕੀਤੀਆਂ ਸੀ ਸ਼ੁਰੂ ਅੰਦਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਦੀਆਂ। ਉਪਰੰਤ ਆਪਾਂ ਗੱਲ ਕਰ ਰਹੇ ਹਾਂ ਸਿੱਖ ਰਾਜ ਕਿਵੇਂ ਗਿਆ। ਤੇ ਮੈਂ ਸ਼ੁਰੂਆਤ ਅੰਦਰ ਇੱਕ ਬੇਨਤੀ ਕੀਤੀ ਸੀ, ਮੈਂ ਚੈਪਟਰ ਜਿੱਥੋਂ ਤੱਕ ਪਹੁੰਚਾਇਆ ਗਿਆ, ਮੈਂ ਉੱਥੋਂ ਤੱਕ ਪਹੁੰਚਾਉਣਾ ਹੈ। ਇਹਦਾ ਕੋਈ ਰਿਜ਼ਲਟ ਨਹੀਂ ਹੈਗਾ ਵੀ ਕਿੱਥੇ ਜਾ ਕੇ ਗੱਲ ਮੁੱਕਣੀ ਆ, ਕਿੱਥੇ ਜਾ ਕੇ ਇਹਦਾ ਕੋਈ ਸਿਰਾ ਲੱਗਣਾ ਹੈ। ਮੈਂ ਆਪਣੇ ਸਮੇਂ 'ਚ ਇਹਨੂੰ ਜਿੱਥੋਂ ਤੱਕ ਲੈ ਸਕਿਆ, ਮੈਂ ਲੈ ਜਾਣਾ ਹੈ। ਹਾਂ, ਇਹ ਗੱਲ ਹੈ, ਇੱਕ ਚੈਪਟਰ ਕਲੋਜ਼ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗਾ, ਤਾਂ ਜੋ ਅਗਲੀ ਵਾਰ ਕਿਤੇ ਕਹਾਣੀ ਜੋੜਨੀ ਪਵੇ ਤੇ ਆਪਾਂ ਉੱਥੋਂ ਜੋੜ ਸਕੀਏ। ਸਿਆਣੇ ਬੈਠੇ ਹੋ। 27 ਜੂਨ ਸੰਨ 1839, ਦਿਨ ਵੀਰਵਾਰ, ਪੰਜਾਬ ਦੇ ਕੱਲੇ-ਕੱਲੇ ਘਰ ਦੇ ਵਿੱਚ ਲੋਕਾਂ ਨੇ ਚੁੱਲ੍ਹਿਆਂ 'ਚ ਅੱਗ ਨਾ ਬਾਲੀ। ਲੋਕੀ ਨਿਆਣਿਆਂ ਵਾਂਗੂ ਭੁੱਬਾਂ ਮਾਰ-ਮਾਰ ਕੇ ਰੋਏ, ਕਿਉਂਕਿ ਉਹ ਵਾਪਰ ਚੁੱਕਾ ਸੀ ਜਿਹੜਾ ਕਦੀ ਨਹੀਂ ਸੀ ਵਾਪਰਨਾ ਚਾਹੀਦਾ। ਸਾਰਾ ਪੰਜਾਬ ਵਹੀਰਾਂ ਘੱਤ ਕੇ ਲਾਹੌਰ ਵੱਲ ਨੂੰ ਤੁਰਿਆ, ਆਪਣੇ ਮਹਿਬੂਬ ਬਾਦਸ਼ਾਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਚਿਤਾ ਦੇ ਅਰਥੀ ਦੇ ਆਖਰੀ ਦਰਸ਼ਨ ਕਰਨੇ ਆ।
ਬੰਦੇ ਦੀ ਕਮਾਈ ਉਹਦਾ ਸਿਵਿਆਂ ਨੂੰ ਜਾਂਦਾ ਇਕੱਠ ਦੱਸਦਾ ਵਾ ਵੀ ਬੰਦੇ ਨੇ ਕੁਝ ਕਮਾਇਆ ਵਾ। ਬੰਦੇ ਹੀ ਤੇ ਕਮਾਉਣੇ ਹੁੰਦੇ ਆ। ਦੌਲਤ ਤੇ ਛਿੱਤਰ ਦੇ ਜ਼ੋਰ ਨਾਲ ਵੀ ਲੋਕੀ ਕਮਾ ਲੈਂਦੇ ਆ, ਚਿੱਟਾ ਵੀ ਵੇਚੀ ਜਾਂਦੇ ਬਥੇਰਾ, ਉਹ ਤੇ ਬਥੇਰੀ ਕਮਾਈ ਜਾਂਦੀ ਆ। ਦੌਲਤ ਦੀ ਗੱਲ ਨਹੀਂ, ਤੇਰੇ ਮਰਨ ਤੋਂ ਬਾਅਦ ਤੈਨੂੰ ਲੋਕੀ ਕਿੰਨਾ ਚਿਰ ਯਾਦ ਕਰਦੇ ਆ, ਬਸ ਆਹ ਤੇਰੀ ਦੌਲਤ ਆ। ਅੱਜ ਵਾਲੇ ਲੀਡਰ ਆਪਣੇ ਆਪ ਨੂੰ ਤਸ਼ਬੀਹ ਤੇ ਸ਼ੇਰੇ ਪੰਜਾਬ ਨਾਲ ਹੀ ਦਿੰਦੇ ਆ ਨਾ। ਬੜਾ ਜ਼ੋਰ ਲਾ ਲੈਣ, ਮੀਡੀਏ ਦਾ ਜ਼ੋਰ ਆ, ਤੇ ਸਾਲ 2 ਸਾਲ ਅਖਬਾਰਾਂ 'ਚ ਫੋਟੋ ਦੇ ਦੇਣ ਉਹਦੇ ਭੋਗ ਤੱਕ। 5-4 ਸਾਲਾਂ ਨੂੰ ਪੁੱਛ ਲਿਓ ਕੌਣ ਸੀ, ਨਿਆਣੇ ਆਖਣਾ ਸਾਨੂੰ ਨਹੀਂ ਪਤਾ ਕੌਣ ਸੀ। ਪਰ ਜਿੰਨਾ ਚਿਰ ਆਪਾਂ ਬਵਾਂਗੇ, ਮੇਲੇ ਲੱਗਦੇ ਰਹਿਣਗੇ। ਸ਼ੇਰੇ ਪੰਜਾਬ ਕਿਤੇ ਤੁਹਾਡੇ ਨਿਆਣਿਆਂ ਦੇ ਦਿਲਾਂ ਚੋਂ ਨਿਕਲ ਚੱਲਿਆ? ਇਹਨੂੰ ਕਹਿੰਦੇ ਕਮਾਈ। ਕਿੰਨਾ ਲੌਂਗ ਪੀਰੀਅਡ ਤੁਹਾਨੂੰ ਲੋਕ ਚੇਤੇ ਕਰਦੇ ਬਾਅਦ ਚ। ਸਾਰਾ ਦਿਨ ਸ਼ੇਰੇ ਪੰਜਾਬ ਦੀ ਅਰਥੀ ਬਾਹਰ ਟਿਕਾਈ ਗਈ, ਲੱਖਾਂ ਦਾ ਹਜੂਮ ਆਇਆ, ਲੋਕਾਂ ਨੇ ਰੋ ਰੋ ਕੇ ਅੱਖਾਂ ਸੁਜਾ ਲਈਆਂ, ਖਾਧਾ ਕੁਝ ਨਾ, ਪੀਤਾ ਕੁਝ ਨਾ, ਕਿਉਂਕਿ ਸ਼ੇਰੇ ਪੰਜਾਬ ਦਾ ਜਾਣਾ ਗਰੀਬਾਂ ਦੇ ਘਰਾਂ ਦਾ ਸਾਰਾ ਕੁਝ ਹੀ ਮੂਧਾ ਹੋ ਜਾਣ ਦੇ ਬਰਾਬਰ ਸੀ। ਆਖਰਕਾਰ ਸਸਕਾਰ ਵਾਸਤੇ ਤੁਰਨ ਲੱਗੇ। ਇੱਥੇ ਬੇਈਮਾਨ ਧਿਆਨ ਸਿੰਘ ਡੋਗਰੇ ਨੇ ਇੱਕ ਚਾਲ ਚੱਲੀ ਆ। ਉਹਨੇ ਤਲਵਾਰ ਦੇ ਜ਼ੋਰ ਨਾਲ ਡਰਾ ਕੇ ਹਿੰਦੂ ਘਰਾਣੇ ਦੀਆਂ ਅੱਠ ਨੌਕਰ ਰਾਣੀਆਂ, ਅੱਠ ਗੋਲੀਆਂ ਉਹ ਸ਼ੇਰੇ ਪੰਜਾਬ ਦੇ ਨਾਲ ਜਿਉਂਦੀਆਂ ਸਤੀ ਹੋਣ ਵਾਸਤੇ ਤਿਆਰ ਕੀਤੀਆਂ ਸੀ ਵੀ ਜੇ ਤੁਸੀਂ ਨਾ ਸੜੀਆਂ ਨਾਲ ਤੇ ਮਗਰ ਤੁਹਾਡਾ ਸਾਰਾ ਟੱਬਰ ਮਾਰ ਦੇਣਾ। ਇਹ ਕਿਉਂ ਕੀਤਾ? ਜਦੋਂ ਕਿ ਸਿੱਖ ਮਰਿਆਦਾ ਵਿੱਚ ਔਰਤ ਦਾ ਸਤੀ ਹੋਣਾ ਲਾਜ਼ਮੀ ਨਹੀਂ, ਸਤੀ ਨਹੀਂ ਹੋ ਸਕਦੀ ਔਰਤ ਸਾਡੀ ਮਰਿਆਦਾ ਦੇ ਵਿੱਚ। ਪਰ ਧਿਆਨ ਸਿੰਘ ਡੋਗਰਾ ਦੁਨੀਆ ਨੂੰ ਇਹ ਦੱਸਣਾ ਚਾਹੁੰਦਾ ਸੀ ਕਿ ਸ਼ੇਰੇ ਪੰਜਾਬ ਦੇ ਰਾਜ ਭਾਗ ਵਿੱਚ ਹਿੰਦੂ ਰਹੁ ਰੀਤਾਂ ਦੇ ਨਾਲ ਬੀਬੀਆਂ ਨਾਲ ਸੜ ਕੇ ਸਵਾਹ ਹੁੰਦੀਆਂ ਸੀ, ਜਦੋਂ ਕਿ ਉਹ ਲੜਕੀਆਂ ਧੱਕੇ ਦੇ ਜ਼ੋਰ ਨਾਲ ਮਨਾਈਆਂ ਗਈਆਂ ਸੀ। ਸ਼ੇਰੇ ਪੰਜਾਬ ਦੀ ਅਰਥੀ ਚੁੱਕੀ ਗਈ, ਮਾਤਮੀ ਵਾਜਾ ਵੱਜਾ, ਸਸਕਾਰ ਵਾਲੀ ਜਗ੍ਹਾ ਤੇ ਆਏ, ਚੰਦਨ ਦੀ ਚਿਖਾ ਚਿਣੀ ਗਈ, ਸ਼ੇਰੇ ਪੰਜਾਬ ਦੀ ਅਰਥੀ ਉਸ ਚਿਖਾ ਉੱਤੇ ਰੱਖੀ ਗਈ। ਉਹਦੇ ਘੇਰੇ ਘੇਰੇ ਉਹ ਗੋਲੀਆਂ, ਉਹ ਨੌਕਰ ਰਾਣੀਆਂ ਬੈਠੀਆਂ ਵਾ, ਜਿਨ੍ਹਾਂ ਨੇ ਸ਼ੇਰੇ ਪੰਜਾਬ ਦੇ ਨਾਲ ਅੱਜ ਸੜ ਕੇ ਸਵਾਹ ਹੋਣਾ ਵਾ। ਲੱਖਾਂ ਦਾ ਇਕੱਠ ਘੇਰੇ ਘੇਰੇ ਖਲੋਤਾ। ਇੱਕ ਰਾਣੀ ਆ, ਉਹਨੂੰ ਰਾਣੀ ਪਹਾੜਨ ਕਹਿੰਦੇ ਆ। ਉਹ ਸ਼ੇਰੇ ਪੰਜਾਬ ਦੀ ਅਰਥੀ ਦੇ ਵਿੱਚ ਬੈਠੀ ਆ। ਉਹਨੇ ਸ਼ੇਰੇ ਪੰਜਾਬ ਦਾ ਸਿਰ ਚੁੱਕ ਕੇ ਆਪਣੀ ਗੋਦੀ 'ਚ ਰੱਖਿਆ, ਉਹਨੇ ਨਾਲ ਸੜਨਾ ਹੈ। ਜਦੋਂ ਉਹਨੇ ਲੋਕ ਰੋਂਦੇ ਵੇਖੇ, ਉਹਨੇ ਦੂਰ ਖਲੋਤੇ ਧਿਆਨ ਸਿੰਘ ਡੋਗਰੇ ਨੂੰ ਆਵਾਜ਼ ਮਾਰੀ, ਕਹਿੰਦੀ, "ਧਿਆਨ ਸਿਆਂ, ਇੱਧਰ ਆ।" ਧਿਆਨ ਸਿੰਘ ਡੋਗਰਾ ਨੇੜੇ ਆਇਆ। ਰਾਣੀ ਪਹਾੜਨ ਨੇ ਉਹਦਾ ਹੱਥ ਫੜਿਆ ਤੇ ਮਰੇ ਮਹਾਰਾਜਾ ਰਣਜੀਤ ਸਿੰਘ ਦੀ ਛਾਤੀ ਤੇ ਰੱਖ ਕੇ ਆਖਿਆ, "ਧਿਆਨ ਸਿਆਂ, ਆਪਣੇ ਮਰੇ ਮਾਲਕ ਦੀ ਸਹੁੰ ਖਾ, ਪੰਜਾਬ ਨਾਲ ਧੋਖਾ ਨਹੀਂ ਕਰੇਂਗਾ ਕਦੀ।" ਤੇ ਮੈਂ ਰਾਤੀਂ ਇਹ ਗੱਲ ਕਹੀ ਸੀ, ਸਹੁੰ ਖਾਣ ਵਾਲੇ ਬੰਦੇ ਦਾ ਭਰੋਸਾ ਨਹੀਂ ਕੀਤਾ ਜਾ ਸਕਦਾ। ਵੇਖੋ, ਸਹੁੰ ਖਾਣੀ ਉਹਨੇ ਆ ਜਿਹਨੇ ਕੁੱਤੇ ਕੰਮ ਕਰਨੇ ਆ। ਉਹਦੇ ਲਈ ਗੁਰੂ ਕੋਈ ਮਾਇਨੇ ਨਹੀਂ ਰੱਖਦਾ। ਉਹਨੇ ਪੁੱਤ ਵੀ ਵੇਚਿਆ ਹੁੰਦਾ, ਉਹਨੇ ਧੀ ਵੀ ਵੇਚੀ ਹੁੰਦੀ ਆ, ਉਹਨੇ ਮਾਂ ਦੀ ਸਹੁੰ ਵੀ ਖਾ ਜਾਣੀ, ਉਹਨੇ ਪਿਓ ਦੀ ਸਹੁੰ ਵੀ ਖਾ ਜਾਣੀ ਆ, ਉਹਨੇ ਗੁਰੂ ਦੀ ਸਹੁੰ ਵੀ ਖਾ ਜਾਣੀ ਆ। ਉਹਦੇ ਲਈ ਇਹ ਗੱਲਾਂ ਮੈਟਰ ਨਹੀਂ ਕਰਦੀਆਂ। ਤੇ ਨਾਲੇ ਲੀਡਰ ਬੰਦੇ ਦੀ ਸਹੁੰ ਦਾ, ਉਹਦੇ ਆਪਾਂ ਕਦੀ ਨਹੀਂ ਯਕੀਨ ਕਰਦੇ। ਰਾਤੀਂ ਤੁਹਾਨੂੰ ਉਦਾਹਰਨਾਂ ਦਿੱਤੀਆਂ ਸੀ, ਇੱਥੇ ਤੁਹਾਡੇ ਸਾਬੋ ਕੀ ਤਲਵੰਡੀ ਵੀ ਤੇ ਗੁਟਕਾ ਫੜ ਕੇ ਸਹੁੰ ਖਾ ਹੀ ਗਏ ਸੀ ਨਾ ਅਗਲੇ। ਜਿਨ੍ਹਾਂ ਨੇ ਗੁਰੂ ਥੱਲੇ ਲਾਹ ਲਿਆ, ਉਹਨਾਂ ਬੰਦਿਆਂ ਨੇ ਮਗਰ ਰੱਖਿਆ ਹੀ ਕੀ? ਅਜੇ ਤੇ ਤੁਹਾਡੇ ਮਨਾਂ 'ਚ ਡਰ, ਭਉ, ਸਤਿਕਾਰ ਹੈਗਾ ਏ। ਸਿਆਸੀ ਬੰਦਾ ਵਰਤਦਾ ਹੀ ਆ ਸਿਰਫ। ਮੈਂ ਇੱਕ ਗੱਲ ਸਟੇਜ ਤੇ ਕਹਿਣਾ ਹੁੰਨਾ, ਇਹ ਪੰਜਾਬ ਗੁਰੂਆਂ ਦੀ ਧਰਤੀ ਆ, ਤੇ ਜਿਨ੍ਹਾਂ ਨੇ ਇਸ ਗੁਰੂ ਨੂੰ ਵਰਤਿਆ, ਉਹਨਾਂ ਦਾ ਰਿਹਾ ਕੱਖ ਨਹੀਂ। ਆਪਾਂ ਜੇ ਪੁਰਾਣੀ ਗੱਲ ਕਰੀਏ, ਜਿਨ੍ਹਾਂ ਦੇ ਰਾਜ ਭਾਗ ਅੰਦਰ ਬੇਅਦਬੀ ਹੋਈ, ਹੋਈ ਉਹਨਾਂ ਦੇ ਰਾਜ ਭਾਗ ਅੰਦਰ, ਜੁਡੀਸ਼ਰੀ ਸੀ, ਪ੍ਰਬੰਧ ਸੀ ਤੁਹਾਡਾ, ਤੁਸੀਂ ਸਭ ਕੁਝ ਕਰ ਸਕਦੇ ਸੀ। ਤੁਸੀਂ ਇੱਕ ਸਾਧ ਦੀ ਪੁਸ਼ਤ ਪਨਾਹੀ ਕਰ ਛੱਡੀ। ਜਿਨ੍ਹਾਂ ਦੇ ਰਾਜ ਭਾਗ ਅੰਦਰ ਬੇਅਦਬੀ ਹੋਈ, ਉਹਨਾਂ ਦਾ ਕੱਖ ਨਹੀਂ ਰਿਹਾ। ਦੂਜੇ ਆਏ, ਉਹ ਪਟਿਆਲੇ ਵਾਲੇ ਰਾਜਾ ਸਾਹਿਬ, ਮੈਂ ਤੁਹਾਨੂੰ ਇਨਸਾਫ ਦਊਂਗਾ। ਵਰਤਿਆ ਗੁਰੂ ਨੂੰ, ਗੁਰੂ ਨੂੰ ਵਰਤ ਕੇ ਜਿੱਤ ਗਏ ਬੰਦੇ, ਕੀਤਾ ਕੱਖ ਨਾ, ਰਿਹਾ ਕੱਖ ਨਾ। ਵਾਰੀ ਤੀਜਿਆਂ ਦੀ ਆ। ਜਿਨ੍ਹਾਂ ਵੀ ਗੁਰੂ ਨੂੰ ਵਰਤ ਕੇ ਕੀਤਾ ਕੱਖ ਨਾ, ਸਾਲ ਦੇ ਮਗਰ ਦੋ ਕੁ ਹੀ ਬਚੇ ਆ। ਤੇ ਮੈਂ ਗੁਰੂ ਦੀ ਹਜ਼ੂਰੀ 'ਚ ਢਾਡੀ ਹੋਣ ਦੇ ਨਾਤੇ ਡਰ ਕੇ ਗੱਲ ਕਹਿਣਾ, ਜੇ ਗੁਰੂ ਦੇ ਦਰਬਾਰ ਦਾ ਇਨਸਾਫ ਨਹੀਂ ਹੋਇਆ, ਆਉਣ ਵਾਲੇ ਬੰਦੇ ਪਹਿਲਿਆਂ ਨਾਲੋਂ ਵੀ ਮਾੜੀ ਹਾਲਤ 'ਚ ਵੇਖੋਗੇ ਇਹਨਾਂ ਨੂੰ ਤੁਸੀਂ। ਇਹ ਸੱਚਾਈ ਆ। ਗੁਰੂ ਨੂੰ ਵਰਤਣਾ ਆਪਣੇ ਫਾਇਦੇ ਵਾਸਤੇ, ਗੁਰੂ ਸਹਾਈ ਹੁੰਦਾ ਏ ਸੇਵਾਦਾਰਾਂ ਵਾਸਤੇ। ਧਿਆਨ ਸਿੰਘ ਡੋਗਰੇ ਦਾ ਹੱਥ ਫੜ ਕੇ ਰਾਣੀ ਪਹਾੜਨ ਕਹਿੰਦੀ, "ਸਹੁੰ ਖਾ।" ਉਹਨੇ ਸਹੁੰ ਖਾ ਕੇ ਆਖਿਆ, "ਮੈਂ ਸ਼ੇਰੇ ਪੰਜਾਬ ਦੀ ਸਹੁੰ ਖਾਨਾ, ਮੈਂ ਪੰਜਾਬ ਦਾ ਸਕਾ ਬਣ ਕੇ ਰਹੂੰਗਾ।" ਹੁਣ ਉਹ ਸਕਾ ਪਤਾ ਕਿੰਨਾ ਕੁ ਸੀ? ਸ਼ੇਰੇ ਪੰਜਾਬ ਦੇ ਪੁੱਤ ਉਹਨੇ ਮਾਰੇ, ਪੋਤਰੇ ਉਹਨੇ ਮਾਰੇ, ਕੱਲਾ ਕੱਲਾ ਜੀ ਉਹਨੇ ਕੋਹ ਕੋਹ ਕੇ ਮਾਰਨਾ ਅੱਗੇ ਜਾ ਕੇ।
ਸ਼ੇਰੇ ਪੰਜਾਬ ਦੀ ਚਿਖਾ ਦੇ ਕੋਲ ਖਲੋਤੇ ਆ ਸਾਰੇ। ਅਰਦਾਸੀਏ ਸਿੰਘ ਨੇ ਅਰਦਾਸ ਕੀਤੀ, ਚਿਖਾ ਨੂੰ ਅੱਗ ਲੱਗੀ, ਭਾਂਬੜ ਮਚੇ, ਲੋਕਾਂ ਦੀਆਂ ਅੱਖਾਂ 'ਚੋਂ ਪਾਣੀ ਆਇਆ। ਜਿਹੜੀਆਂ ਨਾਲ ਸਤੀ ਹੋਣ ਵਾਸਤੇ ਬੈਠੀਆਂ ਸੀ, ਉਹਨਾਂ ਦੇ ਸਰੀਰ ਵੀ ਸੜਨ ਲੱਗੇ। ਤੇ ਦੂਰ ਖਲੋਤਾ ਧਿਆਨ ਸਿੰਘ ਡੋਗਰਾ ਭੱਜ ਕੇ ਆਇਆ। ਉਹ ਕਹਿੰਦਾ, ਮੈਂ ਸ਼ੇਰੇ ਪੰਜਾਬ ਦੀ ਚਿਖਾ ਵਿੱਚ ਛਾਲ ਮਾਰ ਦੇਣੀ ਆ। ਅੱਗੇ ਖਲੋਤਾ ਸੀ ਉਹਦਾ ਭਰਾ ਗੁਲਾਬ ਸਿੰਘ। ਉਹਨੇ ਬੇਈਮਾਨ ਧਿਆਨ ਸਿੰਘ ਡੋਗਰੇ ਨੂੰ ਜੱਫੀ ਭਰ ਕੇ ਆਖਿਆ, ਵੀਰ ਜੀ, ਜੇ ਤੁਸੀਂ ਸੜ ਗਏ ਤੇ ਪੰਜਾਬ ਦਾ ਭਲਾ ਕੌਣ ਕਰੇਗਾ? ਅਸਲ 'ਚ ਮਤਲਬ ਇਹ ਸੀ ਵੀ ਜੇ ਤੂੰ ਸੜ ਗਿਓ ਤੇ ਪੰਜਾਬ ਦੇ ਰਾਜ ਭਾਗ ਦੀਆਂ ਬੇੜੀਆਂ 'ਚ ਵੱਟੇ ਪਾਉਣੇ ਕਿਹਨੇ ਆ? ਦੂਰ ਖਲੋਤਾ ਧਿਆਨ ਸਿੰਘ ਡੋਗਰਾ ਅੱਖਾਂ 'ਚ ਮੋਟੇ-ਮੋਟੇ ਹੰਝੂ ਲਿਆ ਕੇ ਰੋਂਦਾ ਏ। ਇਹਨੂੰ ਕਹਿੰਦੇ ਮਗਰਮੱਛ ਦੇ ਹੰਝੂ। ਕਦੀ ਮਗਰਮੱਛ ਦੇ ਹੰਝੂ ਵੇਖੇ ਤੁਹਾਡੇ ਚੋਂ ਕਿਸੇ ਨੇ? ਮਗਰਮੱਛ ਨਹੀਂ ਰੋਂਦਾ, ਪਰ ਕਹਿੰਦੇ ਸਾਰੇ ਆ, ਅਖੇ ਜੀ ਮਗਰਮੱਛ ਦੇ ਹੰਝੂ। ਮਗਰਮੱਛ ਦੇ ਹੰਝੂ ਹੁੰਦੇ ਕੀ ਆ? ਜਦੋਂ ਮਗਰਮੱਛ ਆਪਣੇ ਸ਼ਿਕਾਰ ਨੂੰ ਸਬੂਤਾ ਨਿਗ੍ਹਾ ਜਾਂਦਾ ਹੈ ਨਾ, ਖਾ ਜਾਂਦਾ ਹੈ, ਫਿਰ ਉਹਦਾ ਢਿੱਡ ਭਰ ਜਾਂਦਾ, ਫਿਰ ਉਹ ਪਾਣੀ ਚੋਂ ਨਿਕਲ ਕੇ ਤੇ ਬਰੇਤੇ ਤੇ ਆ ਜਾਂਦਾ ਤੇ ਬਰੇਤੇ ਦੇ ਉੱਤੇ ਆ ਕੇ ਬੜੇ ਜ਼ੋਰ ਨਾਲ ਆਪਣੇ ਸਰੀਰ ਨੂੰ ਘੁਮਾਉਂਦਾ ਵਾ। ਉਹ ਇਸ ਕਰਕੇ ਕਿ ਜਿਹੜਾ ਸ਼ਿਕਾਰ ਉਹਨੇ ਖਾਧਾ ਵਾ, ਉਹਦੇ ਟੋਟੇ-ਟੋਟੇ ਹੋ ਜਾਣ ਅੰਦਰ। ਜਦੋਂ ਸ਼ਿਕਾਰ ਦੇ ਟੋਟੇ-ਟੋਟੇ ਹੋ ਜਾਂਦੇ, ਉਹ ਜਾਂਦਾ ਥੱਕ। ਤੇ ਜਦੋਂ ਮਗਰਮੱਛ ਥੱਕ ਕੇ ਬਹਿ ਜਾਂਦਾ ਵਾ, ਉਹ ਆਪਣਾ ਮੂੰਹ ਅੱਡ ਲੈਂਦਾ ਵਾ, ਰਿਲੈਕਸ ਹੋ ਜਾਂਦਾ ਵਾ ਵੀ ਜਿਹੜਾ ਸ਼ਿਕਾਰ ਖਾਧਾ ਹੁਣ ਉਹਨੇ ਪਚ ਜਾਣਾ ਵਾ। ਫਿਰ ਥੱਕਣ ਕਰਕੇ ਉਹਦੀਆਂ ਅੱਖਾਂ ਚੋਂ ਪਾਣੀ ਨਿਕਲਦਾ ਬੜੇ ਜ਼ੋਰ ਨਾਲ। ਤੇ ਲੋਕੀ ਆਂਹਦੇ ਮਗਰਮੱਛ ਰੋਂਦਾ। ਮਗਰਮੱਛ ਰੋਂਦਾ ਥੋੜ੍ਹਾ ਵਾ, ਉਹਦੇ ਸ਼ਿਕਾਰ ਖਾਧੇ ਦੀ ਖੁਸ਼ੀ ਮਨਾ ਰਿਹਾ ਹੁੰਦਾ ਏ। ਇਸ ਕਰਕੇ ਬਹੁਤੀ ਦੁਨੀਆ ਦੇ ਹੰਝੂ ਵੀ ਮਗਰਮੱਛ ਦੇ ਹੰਝੂਆਂ ਵਰਗੇ ਹੁੰਦੇ ਆ। ਜਿਹੜਾ ਬਹੁਤੀਆਂ ਬਾਂਗਾਂ ਮਾਰੇ, ਜ਼ਰੂਰੀ ਨਹੀਂ ਵੀ ਦਿਲੋਂ ਹੀ ਮਾਰਨ ਡਿਆ ਹੁੰਦਾ, ਹੋ ਸਕਦਾ ਖੁਸ਼ੀ ਦੀਆਂ ਹੀ ਬਾਂਗਾਂ ਮਾਰਦਾ ਹੋਵੇ। ਜਿਹਨੇ ਰੋਣਾ, ਉਹਨੇ ਅੰਦਰ ਵੜ ਕੇ ਵੀ ਰੋ ਲੈਣਾ, ਉਹਨੇ ਚੁੱਪ ਕਰਕੇ ਵੀ ਰੋ ਲੈਣਾ। ਜਦੋਂ ਲਾਟਾਂ ਬਲੀਆਂ, ਸਾਰਾ ਕੁਝ ਹੋ ਰਿਹਾ ਏ, ਤੇ ਦੂਰ ਬੈਠੀ ਆ ਸ਼ੇਰੇ ਪੰਜਾਬ ਦੀ ਪਟਰਾਣੀ ਮਹਾਰਾਣੀ ਜਿੰਦਾਂ। ਮਹਾਰਾਣੀ ਜਿੰਦਾਂ ਸ਼ੇਰੇ ਪੰਜਾਬ ਤੋਂ ਬਹੁਤ ਉਮਰ 'ਚ ਛੋਟੀ ਸੀ ਜਦੋਂ ਵਿਆਹੀ ਗਈ ਸੀ। ਇਹਦਾ ਰਿਸ਼ਤਾ ਇਹਦੇ ਸਕੇ ਭਣਵਈਏ ਨੇ ਕਰਵਾਇਆ ਸੀ। ਤੇ ਜਿੱਦਣ ਮਹਾਰਾਜਾ ਰਣਜੀਤ ਸਿੰਘ ਨੂੰ ਵਿਆਹੁਣ ਆਇਆ ਨਾ ਮਹਾਰਾਣੀ ਜਿੰਦਾਂ ਨੂੰ, ਤੇ ਜਦੋਂ ਇਹਨੇ ਚਿਹਰੇ ਤੋਂ ਸਿਹਰਾ ਪਾਸੇ ਕੀਤਾ, ਕਾਲਾ ਮਹਾਰਾਜਾ ਰਣਜੀਤ ਸਿੰਘ ਦਾ ਰੰਗ, ਕੱਦ ਸਮੱਧਰ, ਇੱਕ ਅੱਖੋਂ ਅੰਨ੍ਹਾ, ਚਿਹਰੇ ਉੱਤੇ ਮਾਤਾ ਦੇ ਦਾਗ। ਤੇ ਸਹੇਲੀਆਂ ਨੇ ਜਾ ਕੇ ਮਹਾਰਾਣੀ ਜਿੰਦਾਂ ਨੂੰ ਦੱਸਿਆ, ਜਿੰਦਾ, ਤੇਰੇ ਘਰਦਿਆਂ ਨੇ ਵੇਖਿਆ ਕੀ ਆ? ਕਮਲੀਏ, ਤੂੰ ਤੇ ਹੱਥ ਲਾਇਆਂ ਮੈਲੀ ਹੋਵੇਂ, ਤੇ ਜਿਹੜਾ ਤੈਨੂੰ ਵਿਆਹੁਣ ਆਇਆ ਹੈ ਤੇ ਭਾਵੇਂ ਪੰਜਾਬ ਦਾ ਮਹਾਰਾਜਾ, ਪਰ ਸੋਹਣਾ ਮਾਸਾ ਨਹੀਂ ਹੈਗਾ, ਭੋਰਾ ਸੋਹਣਾ ਨਹੀਂ ਆ। ਮਹਾਰਾਣੀ ਜਿੰਦਾਂ ਨੇ ਆਪਣੀਆਂ ਸਹੇਲੀਆਂ ਨੂੰ ਆਖਿਆ, ਜੇ ਮੇਰੇ ਬਾਪ ਨੇ, ਮੇਰੀ ਮਾਂ ਨੇ ਉਹਦੇ ਲੜ ਲਾਇਆ ਹੋਊਗਾ ਤੇ ਕੁਝ ਸੋਚ ਕੇ ਹੀ ਲਾਇਆ ਹੋਊਗਾ ਨਾ। ਤੁਸੀਂ ਜਿੰਨੇ ਬੈਠੇ ਹੋ, ਸਾਰੇ ਧੀਆਂ ਵਾਲੇ ਹੋ, ਬਹੁਤੇ ਘਰਾਂ 'ਚ ਧੀਆਂ ਹੈਗੀਆਂ। ਸਾਰਾ ਕੁਝ ਤੁਸੀਂ ਮੁੰਡੇ ਵਾਲਿਆਂ ਨੂੰ ਦਿੰਦੇ ਜੇ, ਹਰ ਗੱਲ ਉਹਨਾਂ ਦੀ ਮੰਨਦੇ ਜੇ। ਮੈਂ ਇੱਕ ਬੇਨਤੀ ਕਰਾਂ, ਇੱਕ ਵਾਰੀ ਬੁਰੇ ਬਣਨ ਨਾਲੋਂ ਚੰਗਾ ਵਾ, ਲਕਾ ਬਹੁਤ ਹੁੰਦਾ, ਕਿਉਂਕਿ ਨਸ਼ੇ ਦਾ ਦੌਰ ਇਦਾਂ ਦਾ ਹੈ। ਜੇ ਅਗਲੇ ਮੂੰਹ ਪਾੜ ਕੇ ਤੁਹਾਡੇ ਕੋਲੋਂ ਗੱਡੀ, ਮੋਟਰਸਾਈਕਲ, ਸ਼ਰਾਬ ਮਹਿੰਗੀ ਮੰਗ ਸਕਦੇ ਆ, ਮਹਿੰਗਾ ਮੀਟ ਮੰਗ ਸਕਦੇ ਆ, ਇੱਕ ਵਾਰੀ ਜ਼ਿੰਦਗੀ 'ਚ ਬੁਰੇ ਬਣ ਜਾਓ ਵੀ ਕਰਾਂਗੇ ਸਾਰਾ ਕੁਝ, ਪਹਿਲਾਂ ਮੁੰਡੇ ਦਾ ਡੋਪ ਟੈਸਟ ਕਰਾਓ ਵੀ ਨਸ਼ਾ ਕਿੰਨਾ ਕੁ ਕਰਦਾ ਵਾ। ਅਸੀਂ ਕੋਠੀਆਂ ਵੇਖ ਵੇਖ ਕੇ ਚਾਂਭਲੀ ਜਾਂਦੇ ਆ ਵੀ ਬੱਲੇ ਬੱਲੇ ਬੜੀ ਕੋਠੀ ਆ, ਗੱਡੀ ਬੜੀ ਵੱਡੀ ਆ, ਕੁੱਤੇ ਕੰਮ ਬਾਰੇ ਸਾਰੇ ਜਾਣਦੇ ਕਰਦਾ ਹੋਵੇ। ਇੱਕ ਚੀਜ਼ ਹੋਰ ਕਵਾਂ, ਕੌੜੀ ਆ, ਝੱਲ ਲਿਓ ਥੋੜ੍ਹਾ ਜਿਹਾ। ਬਹੁਤੇ ਲੋਕਾਂ ਨੇ ਬਾਹਰ ਜਾਣ ਦੇ ਲਾਲਚ ਵਿੱਚ ਆਪਣੀਆਂ 18-18, 20-20 ਸਾਲਾਂ ਦੀਆਂ ਧੀਆਂ 60-60 ਸਾਲਾਂ ਦੇ ਬੁੱਢਿਆਂ ਨਾਲ ਵਿਆਹ ਤੀਆਂ, ਕੈਨੇਡਾ ਅਮਰੀਕਾ ਜਾਣ ਵਾਸਤੇ। ਅਗਲੀ ਜਾਂਦਿਆਂ ਹੀ ਰੰਡੇਪਾ ਹੰਢਾਵੇ, ਸਾਨੂੰ ਕੀ? ਤੇ ਜੇ ਕਿਸੇ ਨੂੰ ਪੁੱਛ ਲਓ ਨਾ ਵੀ ਕੁੜੀ ਬਾਹਰ ਮੰਗਤੀ ਤੁਸੀਂ, ਬੰਦਾ ਤੇ ਵੱਡੀ ਉਮਰ ਦਾ, ਉਹ ਭਰਾ ਨੂੰ ਵੀ ਲੈ ਜੂਗੀ ਨਾਲ। ਅੱਛਾ, ਪੁੱਤ ਤੁਹਾਡਾ ਨਿਕੰਮਾ ਤੇ ਬਲੀ ਧੀ ਦੀ ਦੇਣ ਲੱਗ ਪਏ ਤੁਸੀਂ। ਅੱਗੇ ਲੋਕਾਂ ਦੇ ਭਰਾ ਕੰਮ ਕਰਦੇ ਸੀ, ਪੁੱਤ ਕੰਮ ਕਰਦੇ ਸੀ ਤੇ ਲੋਕੀ ਕਹਿੰਦੇ ਸੀ, "ਪੁੱਤ ਕੰਮ ਚੰਗਾ ਕਰਿਆ ਕਰ, ਔਖੇ ਸੌਖੇ ਟਾਈਮ ਭੈਣ ਦੀ ਬਾਂਹ ਫੜੀਂ।" ਹੁਣ ਪੁੱਤ ਨਿਕੰਮੇ ਹੋ ਗਏ, ਧੀਆਂ ਬਾਹਰ ਤੋਰੀਆਂ, ਇਹ ਇਹਦੇ ਨਾਲ ਜੀ ਸਾਡਾ ਮੁੰਡਾ ਵੀ ਬਾਹਰ ਜਾਊਗਾ। ਡੁੱਬ ਕੇ ਮਰਨ ਵਾਲੀ ਗੱਲ ਹੈ ਸਾਡੇ ਵਾਸਤੇ, ਸ਼ਰਮ ਦਾ ਘਾਟਾ। ਹੁਣ ਤੇ ਬਾਹਰ ਵਾਲਿਆਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਭੈਣਾਂ ਨਾਲ ਵੀ ਵਿਆਹ ਕਰਾ ਕੇ ਆ ਜਾਂਦੇ। ਵੇਖੋ, ਗੱਲਾਂ ਮੇਰੀਆਂ ਸਿੱਧੀਆਂ, ਥੋੜ੍ਹਾ ਜਿਹਾ ਮਾਈਂਡ ਨਾ ਕਰਿਓ।